ਇਹੋ ਜਿਹਾ ਕੀ ਸੀਗਾ ਜਿਹੜੇ ਸਿੱਧੂ ਦੇ ਫਾਦਰ ਸਾਹਿਬ ਚਾਹੁੰਦੇ ਸਨ ਵੀ ਇਹ B B C ਦੀ ਡਾਕੂਮੈਂਟਰੀ ਰਿਲੀਜ਼ ਨਾ ਕੀਤੀ ਜਾਵੇ?
ਕਹਿੰਦਾ ਉਨਾਹਠ ਗਿਆਰਾਂ ਭਾਵੇਂ ਬਣਨਾ ਬੰਦ ਹੋ ਗਿਆ ਰੰਡਿਆਲਿਆ, ਪਰ ਖੜਕਾ ਜੱਟ ਦਾ ਉਨਾ ਹੀ ਹੁੰਦਾ।
ਸਿੱਧੂ ਦੇ ਫਾਦਰ ਸਾਹਿਬ ਦੇ ਮਨਾ ਕਰਨ ਦੇ ਬਾਵਜੂਦ ਵੀ B B C ਨੇ ਡਾਕੂਮੈਂਟਰੀ ਰਿਲੀਜ਼ ਕਰਤੀ। ਸੋ ਇਸ ਡਾਕੂਮੈਂਟਰੀ ਤੋਂ ਬਾਅਦ ਸਿੱਧੂ ਬਾਈ ਦਾ ਜਿਹੜਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਉਹ 'ਤੇ ਕਿੰਨਾ ਕੁ ਇਫੈਕਟ ਪਊਗਾ, ਇਹਦੇ ਬਾਰੇ ਆਪਾਂ ਡਿਸਕਸ ਕਰਦੇ ਹਾਂ ਇਸ ਵੀਡੀਓ ਦੇ ਵਿੱਚ।
ਦੇਖੋ, ਮੈਂ B B C ਦੇ ਅਦਾਰੇ ਨੂੰ ਮੇਲ ਕਰ ਚੁੱਕਿਆ ਤੇ ਉਹਨਾਂ ਨੂੰ ਲੀਗਲ ਨੋਟਿਸ ਵੀ ਦੇ ਚੁੱਕਿਆ।
ਪਰ B B C ਵਾਲਿਆਂ ਨੇ ਸਿੱਧੂ ਦੇ ਜਨਮ ਦਿਨ ਤੇ ਇਸ ਡਾਕੂਮੈਂਟਰੀ ਨੂੰ YouTube ਤੇ ਦੋ ਭਾਗਾਂ ਦੇ ਵਿੱਚ ਰਿਲੀਜ਼ ਕਰਤਾ।
B B C ਵੱਲੋਂ ਦੋ ਭਾਗ ਦੀ ਉਹ ਡਾਕੂਮੈਂਟਰੀ ਵੀ ਰਿਲੀਜ਼ ਕਰ ਦਿੱਤੀ ਗਈ, ਜਿਸ ਦਾ ਮੂਸੇਵਾਲਾ ਦਾ ਪਰਿਵਾਰ ਲਗਾਤਾਰ ਵਿਰੋਧ ਕਰ ਰਿਹਾ ਸੀ।
B B C ਦੀ ਰਿਪੋਰਟਰ ਐਸ਼ਲੀਨ ਨੇ ਇਸ ਡਾਕੂਮੈਂਟਰੀ ਦੇ ਵਿੱਚ ਗੋਲਡੀ ਬਰਾੜ ਨਾਲ ਵੌਇਸ ਕਾਲ ਕੀਤੀ ਆ ਤੇ ਉਸ ਦੇ ਬਿਆਨ ਵੀ ਇਸ ਡਾਕੂਮੈਂਟਰੀ ਦੇ ਵਿੱਚ ਦਰਜ ਕਰਾਏ ਗਏ ਆ।
Hi Ashley, it's me, Goldie Brar. You are asking about Sidhu incident, right? So yeah, I'm gonna tell you some incidents I know about.
ਇੱਦਾਂ ਤਾਂ ਹੋ ਨਹੀਂ ਸਕਦਾ ਕਿ ਬਾਈ ਦਾ ਗਾਣਾ ਆਵੇ ਤੇ ਕੋਈ ਕੰਟਰੋਵਰਸੀ ਨਾ ਹੋਵੇ। B B C ਵਾਲਿਆਂ ਨੇ ਪੂਰਾ ਫਾਇਦਾ ਚੱਕਣ ਦੇ ਲਈ ਸੇਮ ਡੇਟ ਤੇ ਇਹ ਡਾਕੂਮੈਂਟਰੀ YouTube ਤੇ ਰਿਲੀਜ਼ ਕੀਤੀ ਆ। ਤੋ ਜਿਹੜੀ ਗੋਲਡੀ ਬਰਾੜ ਨੇ ਆਪਣੀ ਵੌਇਸ ਕਾਲ ਕੀਤੀ ਆ ਐਸ਼ਲੀਨ ਕੌਰ ਨਾਲ, ਉਸ ਦੇ ਵਿੱਚ ਗੋਲਡੀ ਬਰਾੜ ਨੇ ਕਿਹਾ ਵੀ ਸਾਨੂੰ ਸਿੱਧੂ ਨੂੰ ਮਾਰਨਾ ਹੀ ਪੈਣਾ ਸੀ, ਨਹੀਂ ਤੇ ਸਿੱਧੂ ਨੇ ਸਾਨੂੰ ਖਤਮ ਕਰ ਦੇਣਾ ਸੀਗਾ।
ਜਾਂ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ। ਮੈਥੋਂ ਜੋ ਹੋ ਪਾਇਆ ਮੈਂ ਆਪਦੇ ਭਰਾ ਲਈ ਉਹ ਕੀਤਾ, ਤਾਂ ਮੈਨੂੰ ਉਹਦਾ ਕਦੇ ਵੀ ਅਫਸੋਸ ਨਹੀਂ ਹੈ, ਮੈਨੂੰ ਉਹਦਾ ਮਾਣ ਹੈ।
ਗੋਲਡੀ ਬਰਾੜ ਇਸ ਵੌਇਸ ਕਾਲ ਦੇ ਵਿੱਚ ਇਹ ਵੀ ਕਹਿ ਰਿਹਾ ਕਿ ਸਿੱਧੂ Lawrence Bishnoi ਨਾਲ ਵੀ ਫੋਨ ਤੇ ਗੱਲਾਂ ਕਰਦਾ ਸੀਗਾ ਤੇ ਗੋਲਡੀ ਬਰਾੜ ਨੇ ਇਸ ਕਾਲ ਨੂੰ ਹੋਰ ਵੀ ਤੋੜ ਮਰੋੜ ਕੇ ਪੇਸ਼ ਕੀਤਾ ਤਾਂ ਕਿ ਉਹ ਸਿੱਧੂ ਨੂੰ ਫਰੇਮ ਕਰ ਸਕੇ ਇਸ ਕੇਸ ਦੇ ਵਿੱਚ।
Lawrence ਬਾਈ ਦੇ ਨਾਲ ਸਿੱਧੂ ਟੱਚ 'ਚ ਸੀਗਾ। ਮੈਨੂੰ ਨਹੀਂ ਪਤਾ ਕਿਹਨੇ ਕਰਾਏ ਆ, ਮੈਂ ਐਵੇਂ ਤੁਹਾਨੂੰ ਝੂਠ ਮਾਰਦਾ, ਮੈਂ ਕਦੇ ਪੁੱਛਿਆ ਨਹੀਂ ਬਾਈ ਨੂੰ, ਪਰ ਇਹਨਾਂ ਦੀ ਗੱਲ ਹੁੰਦੀ ਰਹੀ ਆ ਆਪਸ 'ਚ। ਇਹ ਗੁੱਡ ਮਾਰਨਿੰਗ ਗੁੱਡ ਨਾਈਟ ਦੇ ਵੀ ਮੈਸੇਜ ਬੜੇ ਕਰਦਾ ਰਿਹਾ ਬਾਈ ਨੂੰ ਇਦਾਂ ਹੀ।
ਤੇ ਇਸ B B C ਦੀ ਡਾਕੂਮੈਂਟਰੀ ਦੇ ਵਿੱਚ Simranjotsinghmakkar, ਗੋਲਡੀ ਬਰਾੜ ਤੇ ਸਿੱਧੂ ਦੇ ਦੋਸਤ ਦੀ ਵੀ ਇੰਟਰਵਿਊ ਲਈ ਗਈ ਆ। ਸਿੱਧੂ ਬਾਈ ਦਾ ਰੀਸੈਂਟਲੀ ਗਾਣਾ ਜਿਹੜਾ takenotes ਆਇਆ, ਉਹਦੇ ਵਿੱਚ ਬਾਈ ਨੇ ਸਿੱਧਾ ਸਿੱਧਾ ਦਿੜਬੇ ਵਾਲੇ ਸ਼ੋਅ ਦੇ ਬਾਰੇ ਦੱਸਿਆ ਵੀ ਕੁਝ ਕਲਾਕਾਰ ਮੈਨੂੰ ਰੋਕ ਰਹੇ ਸੀਗੇ। ਤੇ ਹੁਣ ਤੱਕ ਜੋ ਵੀ ਕੁਝ ਸਾਹਮਣੇ ਆਇਆ, ਉਹ ਸਾਰਾ ਕੁਝ ਵੇਖ ਕੇ ਇਹ ਲੱਗ ਰਿਹਾ ਕਿ ਸਿੱਧੂ ਬਾਈ ਦਾ ਇਹਦੇ ਵਿੱਚ ਕੋਈ ਵੀ ਇਨਵੋਲਵਮੈਂਟ ਨਹੀਂ ਸੀ ਤੇ ਸਿੱਧੂ ਬਾਈ ਸਿਰਫ ਦਿੜਬੇ ਵਾਲੇ ਸ਼ੋਅ ਦੇ ਚੱਕਰ ਦੇ ਵਿੱਚ ਗੋਲਡੀ ਬਰਾੜ ਉਹਨਾਂ ਦੇ ਡਿੱਕੇ ਚੜ੍ਹ ਗਿਆ। ਉਹਨਾਂ ਨੂੰ ਇਹ ਗੱਲ ਚੁੱਭ ਗਈ ਵੀ ਸਿੱਧੂ ਬਾਈ ਨੇ ਇਹ ਦਿੜਬੇ ਵਾਲਾ ਸ਼ੋਅ ਕਿਉਂ ਲਾਇਆ। ਬਸ ਉਸ ਚੀਜ਼ ਦੀ ਰੰਜਿਸ਼ ਕੱਢਣ ਲਈ ਇਹ ਸਭ ਕੁਝ ਕੀਤਾ ਗਿਆ।
ਗੋਲਡੀ ਬਰਾੜ ਨੇ ਇਹ ਵੀ ਕਿਹਾ ਕਿ ਅਸੀਂ ਐਕਸਟੋਰਸ਼ਨ ਮਨੀ ਮੰਗਦੇ ਹਾਂ ਲੋਕਾਂ ਤੋਂ। ਇਸ ਗੱਲ ਤੋਂ ਇਹ ਸਾਬਤ ਹੁੰਦਾ ਕਿ ਉਹ ਸਿਰਫ ਸਿੱਧੂ ਨੂੰ ਮਾਰ ਕੇ ਆਪਣਾ ਨਾਂ ਬਣਾਉਣਾ ਚਾਹੁੰਦੇ ਸੀ ਤੇ ਜਦੋਂ ਸਿੱਧੂ ਨੂੰ ਮਾਰ ਕੇ ਇਹਨਾਂ ਦਾ ਨਾਂ ਬਣ ਗਿਆ, ਇਹਨਾਂ ਨੇ ਹੋਰ ਵੀ ਸਿੰਗਰਾਂ ਤੇ ਬਿਜ਼ਨਸਮੈਨਾਂ ਨੂੰ ਧਮਕਾਉਣਾ ਸ਼ੁਰੂ ਕਰਤਾ ਤਾਂ ਕਿ ਐਕਸਟੋਰਸ਼ਨ ਮਨੀ ਇਕੱਠੀ ਕਰ ਸਕਣ। ਇਸ ਡਾਕੂਮੈਂਟਰੀ ਦੇ ਵਿੱਚ B B C ਵਾਲਿਆਂ ਨੇ ਬਹੁਤ ਵਧੀਆ ਚੀਜ਼ਾਂ ਵੀ ਦਿਖਾਈਆਂ, ਜਿਵੇਂ ਕਿਸਾਨ ਅੰਦੋਲਨ, ਸੰਤ ਭਿੰਡਰਾਂ ਵਾਲਿਆਂ ਦੀਆਂ ਝਲਕੀਆਂ ਤੇ ਨਾਲ ਹੀ ਸਿੱਧੂ ਦਾ ਰਹਿਣ ਸਹਿਣ, ਸਿੱਧੂ ਕਿਵੇਂ ਰਹਿੰਦਾ ਸੀ ਪਿੰਡ ਦੇ ਵਿੱਚ, ਇਹ ਸਾਰਾ ਕੁਝ ਇਸ B B C ਦੀ ਡਾਕੂਮੈਂਟਰੀ ਦੇ ਵਿੱਚ ਦਿਖਾਇਆ ਗਿਆ, ਜੋ ਕਿ ਇੱਕ ਬਹੁਤ ਵਧੀਆ ਪਾਰਟ ਸਿੱਧੂ ਦੀ ਲਾਈਫ ਦਾ ਸ਼ੋਅ ਕਰਦਾ। ਸਿੱਧੂ ਦੇ ਗਾਣਿਆਂ ਦੇ ਨਾਲ ਨਾਲ ਉਹਦਾ ਲਾਈਫ ਸਟਾਈਲ ਇਸ ਦੇ ਵਿੱਚ ਦਿਖਾਇਆ ਗਿਆ। ਇਸ ਡਾਕੂਮੈਂਟਰੀ ਨੂੰ ਉਹਨਾਂ ਨੇ ਪੰਜਾਬੀ ਤੇ ਇੰਗਲਿਸ਼ ਦੇ ਵਿੱਚ ਦੋਵਾਂ ਵਿੱਚ ਰਿਲੀਜ਼ ਕੀਤਾ ਤਾਂ ਕਿ ਇਸ ਨੂੰ ਪੂਰੀ ਦੁਨੀਆ ਦੇ ਵਿੱਚ ਵੇਖਿਆ ਜਾਵੇ ਤੇ ਪੂਰੀ ਦੁਨੀਆ ਦੇ ਵਿੱਚ ਲੋਕ ਦੇਖਣਗੇ ਕਿ ਪੰਜਾਬ ਦਾ ਪੁੱਤ ਕਿੱਡਾ ਵੱਡਾ ਸਟਾਰ ਬਣ ਗਿਆ ਸੀਗਾ ਤੇ ਉਹ ਕਿਵੇਂ ਇੰਡਸਟਰੀ ਨੂੰ ਚੇਂਜ ਕਰਨਾ ਚਾਹੁੰਦਾ ਸੀ। ਇਹਨਾਂ ਗੈਂਗਸਟਰਾਂ ਨੂੰ ਦੱਸਣਾ ਚਾਹੁੰਦਾ ਸੀ ਕਿ ਮੈਂ ਤੁਹਾਡੇ ਇਸ਼ਾਰਿਆਂ ਤੇ ਨਹੀਂ ਚੱਲਣਾ, ਮੈਂ ਆਪਣੀ ਪਹਿਚਾਣ ਆਪ ਬਣਾਈ ਆ ਤੇ ਮੈਂ ਹਮੇਸ਼ਾ ਆਪਦੇ ਰੂਲਾਂ ਤੇ ਆਪਦੀ ਜ਼ਿੰਦਗੀ ਜਿਊਂਗਾ। ਕਿਵੇਂ ਇੱਕ ਸਿੱਧਾ ਸਾਦਾ ਜੱਟ ਦਾ ਪੁੱਤ ਪੰਜ ਸਾਲਾਂ ਦੇ ਵਿੱਚ ਪੰਜਾਹ ਸਾਲ ਦਾ ਮਿਊਜ਼ਿਕ ਕਰੀਅਰ ਬਣਾ ਗਿਆ।
ਆਤਮਾ ਜਿੱਦਣ ਲਿਖਿਆ ਜਾਨ ਪੜਾਕੇ ਵਾਂਗੂ ਨਿਕਲ ਜਾਣੀ ਹੈ। ਕਾਹਦਾ ਡਰ?
B B C ਵਾਲੇ ਸਿੱਧੂ ਦੇ ਬਾਪੂ ਦੇ ਪਿੱਛੇ ਪਿਛਲੇ ਦੋ ਸਾਲਾਂ ਤੋਂ ਪਏ ਸੀਗੇ ਇਸ ਡਾਕੂਮੈਂਟਰੀ ਦੇ ਵਿੱਚ ਉਹਨਾਂ ਦੀ ਇੰਟਰਵਿਊ ਰਿਕਾਰਡ ਕਰਨ ਦੇ ਲਈ। ਇਸ ਡਾਕੂਮੈਂਟਰੀ ਦੇ ਵਿੱਚ ਕਾਫੀ ਹੱਦ ਤੱਕ ਸੱਚ ਵਿਖਾਇਆ ਗਿਆ ਕਿਵੇਂ ਪੰਜਾਬ ਦੇ ਵਿੱਚ ਗੈਂਗਸਟਰ ਕਬੱਡੀ ਨੂੰ ਤੇ ਸਿੰਗਰਾਂ ਨੂੰ ਆਪਣੇ ਇਸ਼ਾਰਿਆਂ ਤੇ ਚਲਾਉਂਦੇ ਆ ਤੇ ਕਿਵੇਂ ਪੰਜਾਬ ਦੇ ਲੋਕ ਇਸ ਸਾਰੀ ਪੋਲਿਟਿਕਸ ਦੇ ਵਿੱਚੋਂ ਲੰਘ ਰਹੇ ਆ। ਪਰ ਜਿਵੇਂ ਤੁਹਾਨੂੰ ਪਤਾ ਵੀ ਸਿੱਧੂ ਸਿੱਧਾ ਚੱਲਦਾ ਸੀ ਤੇ ਉਹ ਕਿਵੇਂ ਗੈਂਗਸਟਰਾਂ ਦੇ ਥੱਲੇ ਲੱਗ ਕੇ ਤੇ ਗੈਂਗਸਟਰਾਂ ਦੀਆਂ ਗੱਲਾਂ ਨਹੀਂ ਮੰਨਣਾ ਚਾਹੁੰਦਾ ਸੀ। ਇਹੋ ਜਿਹਾ ਕੀ ਸੀਗਾ ਜਿਹੜੇ ਸਿੱਧੂ ਦੇ ਫਾਦਰ ਸਾਹਿਬ ਚਾਹੁੰਦੇ ਸਨ ਵੀ ਇਹ B B C ਦੀ ਡਾਕੂਮੈਂਟਰੀ ਰਿਲੀਜ਼ ਨਾ ਕੀਤੀ ਜਾਵੇ, ਕਿਉਂਕਿ ਸਿੱਧੂ ਦਾ ਕੇਸ ਹਜੇ ਵੀ ਅਦਾਲਤ ਦੇ ਵਿੱਚ ਚੱਲ ਰਿਹਾ ਤੇ ਸਿੱਧੂ ਦੇ ਫਾਦਰ ਨਹੀਂ ਚਾਹੁੰਦੇ ਵੀ ਕੋਈ ਇਹੋ ਜਿਹੀ ਗੱਲ ਇਸ ਇੰਟਰਵਿਊ ਦੇ ਵਿੱਚ ਓਪਨਲੀ ਕੀਤੀ ਜਾਵੇ ਜਿਹਦੇ ਨਾਲ ਉਹਨਾਂ ਦਾ ਕੇਸ ਵੀਕ ਹੋ ਸਕੇ, ਕਿਉਂਕਿ ਇਹ ਸਿੱਧੂ ਦੇ ਕੇਸ ਤੇ ਸਿੱਧਾ ਸਿੱਧਾ ਅਸਰ ਪਾ ਸਕਦੀ ਸੀ। ਸੋ ਓਵਰਆਲ ਇਹ ਡਾਕੂਮੈਂਟਰੀ ਦੇ ਵਿੱਚ ਨਵਾਂ ਕੋਈ ਵੱਡਾ ਖੁਲਾਸਾ ਨਹੀਂ ਕੀਤਾ ਗਿਆ, ਸਿਰਫ ਗੋਲਡੀ ਬਰਾੜ ਨਾਲ ਜਿਹੜੀ ਵੌਇਸ ਕਾਲ ਕੀਤੀ ਗਈ ਆ ਉਹ ਇੱਕ ਨਵਾਂ ਪੱਖ ਪੇਸ਼ ਕੀਤਾ ਗਿਆ ਇਸ ਡਾਕੂਮੈਂਟਰੀ ਦੇ ਵਿੱਚ। ਬਾਕੀ ਜਿਹੜਾ ਕੁਛ ਵੀ ਆਪਾਂ ਪਹਿਲਾਂ ਸੁਣਿਆ ਜਾਂ ਹੋਇਆ ਉਹੀ ਇਸ ਡਾਕੂਮੈਂਟਰੀ ਦੇ ਵਿੱਚ ਵਿਖਾਇਆ ਗਿਆ। ਬਾਕੀ ਸਿੱਧੂ ਦੇ ਫਾਦਰ ਸਾਹਿਬ ਦਾ ਵੀ ਬਿਆਨ ਆਇਆ ਕਿ ਉਹ B B C ਵਾਲਿਆਂ ਨੂੰ ਅਦਾਲਤ ਦੇ ਵਿੱਚ ਮਿਲਣਗੇ ਤੇ ਇਸ ਤੇ ਵੱਡਾ ਐਕਸ਼ਨ ਲੈਣਗੇ। ਸੋ ਇਹ ਸੀ ਮੇਰਾ take on B B C documentary ਤੇ ਸਿੱਧੂ ਬਾਈ ਦੇ ਗਾਣੇ ਤੇ ਉਹਦੀ ਲੈਗੇਸੀ ਹਮੇਸ਼ਾ ਜਿਉਂਦੀ ਰਹੂਗੀ। ਜਿਹੜਾ ਲੋਕਾਂ ਦੇ ਦਿਲਾਂ ਦੇ ਵਿੱਚ ਸਿੱਧੂ ਦੇ ਬਾਰੇ ਪਿਆਰ ਆ ਉਹਨੂੰ ਕੋਈ ਘੱਟ ਨਹੀਂ ਕਰ ਸਕਦਾ। ਸੋ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।